ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਸਾਰੀਆਂ ਦੀਆਂ ਸਾਰੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ, ਅੱਜ ਗੱਭਣ ਕੋਈ ਨਹੀਂ ਵਿਖਾਉਣੀ। ਸੂਈਆਂ ਦਾ ਇਹ ਵਾਧਾ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਜੋ ਵੀ ਕੁਛ ਆ ਇੱਥੇ ਵੇਖ ਚਾਖ ਕੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ
ਚਾਰ।
ਚਾਰ, ਤਿੰਨ ਗਾਵਾਂ ਤੇ ਇੱਕ ਮੱਝ ਹੈ ਨਾ?
ਇੱਕ ਮੱਝ, ਹਾਂਜੀ ਹਾਂਜੀ।
ਠੀਕ ਹੈ।
ਗਾਵਾਂ ਦੀ ਵੀ ਵੀਰਾਂ ਦੀ ਡਿਮਾਂਡ ਆਉਂਦੀ ਫਿਰ।
ਅੱਛਾ।
ਤੁਹਾਨੂੰ ਪਤਾ ਆਪਣੇ ਨਾਲ ਜਿਹੜੇ ਪੱਕੇ ਗਾਹਕ ਆ, ਉਹ ਫਿਰ ਤੁਹਾਨੂੰ ਪਤਾ ਹੋਰ ਕਿਤੇ ਲੈਂਦੇ ਨਹੀਂ ਗਾਂ।
ਅੱਛਾ।
ਉਹਨਾਂ ਹੁਣ ਲੈਂਦੇ ਰਹੇ, ਹੁਣ ਤੁਹਾਨੂੰ ਪਤਾ ਹੀ ਆ, ਸੱਤ ਸੱਤ ਗਾਵਾਂ ਪਾਉਂਦੇ ਰਹੇ ਵੀਡੀਓ, 10-10 ਵੀ ਪਾ ਛੱਡੀਆਂ ਵਾ ਪਹਿਲਾਂ।
ਹਾਂਜੀ, ਹਾਂਜੀ।
ਹਾਂਜੀ ਹਾਂਜੀ। ਉਹ ਫਿਰ ਗਾਹਕ ਮੰਗਦੇ, ਫਿਰ ਤੁਹਾਨੂੰ ਪਤਾ ਇੰਜ ਵੀਰ ਭਰਾ ਨਾਰਾਜ਼ ਹੁੰਦਾ, ਹੋਰ ਕਿਤੇ ਲਊਗਾ।
ਠੀਕ ਆ।
ਹਾਂਜੀ ਹਾਂਜੀ, ਫਿਰ ਲਿਆ ਦਈਦਾ ਹਾਂਜੀ ਮਾਲ ਕਿਤੇ ਗਾਵਾਂ ਹਾਂਜੀ ਹਾਂਜੀ ਹਾਂਜੀ।
ਕਦੇ ਗਾਵਾਂ ਲੈਣਤੀਆਂ, ਕਿਤੇ ਮੱਝਾਂ ਲੈਣਤੀਆਂ। ਹੁਣ ਅਗਲੀ ਵੀਡੀਓ ਜਿਸ ਤਰ੍ਹਾਂ ਮੱਝਾਂ ਦੀ ਪਾ ਦੇਣੀ ਠੀਕ ਹੈ ਜੀ।
ਮੱਝਾਂ ਦੀ, ਹਾਂਜੀ, ਪਾਉਣੀ ਹੈ ਪਰਸੋਂ ਵੀਡੀਓ। ਹਾਂਜੀ ਹਾਂਜੀ, ਉਹ ਫਿਰ ਤੁਹਾਨੂੰ ਪਤਾ ਵੀਰ ਭਰਾ ਇੰਜ ਫੋਨ ਕਰਦੇ ਆ ਨਾ ਵੀ ਚੱਲ ਗਾਵਾਂ ਆਈਆਂ ਕਿ ਨਹੀਂ, ਗਾਵਾਂ ਆਈਆਂ ਕਿ ਨਹੀਂ, ਉਹ ਫਿਰ ਲਿਆ ਦਈਦੀਆਂ ਇੰਜ ਹੀ ਤੁਹਾਨੂੰ ਪਤਾ ਬਾਹਰੋਂ।
ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਹਾਂਜੀ। ਇਹਦੇ ਮਗਰ ਵੀਰ ਜੀ ਆ ਜੇ ਵੱਛੀ।
ਅੱਛਾ, ਆਹ ਵੱਛੀ ਜੇ ਕੋਈ ਵੀਰ ਲਾ ਲਿਆ ਆਪਣੀ ਸਮਝ ਨਾਲ।
ਬੱਚਾ ਇਹਦਾ ਥੋੜਾ ਜਿਹਾ ਉੱਚਾ ਜੇ। ਹਾਂਜੀ ਹਾਂਜੀ।
ਤੇ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ।
ਠੰਡੀ ਸੀਲ ਵੀਰ ਜੀ, ਠੰਡੀ ਸੀਲ ਹੈ ਵੀਰ ਜੀ।
ਤੇ ਦੁੱਧ ਕਿੰਨਾ ਤਿਆਰ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਵੀਰ ਜੀ ਜਿਹੜਾ ਪੱਕਾ ਲੀਟਰ ਵਾਲਾ 10 ਕਿਲੋ ਹੋਊਗਾ।
ਤਿਆਰ ਜਿਹੜਾ?
ਤਿਆਰ ਜਿਹੜਾ ਲੀਟਰ ਮਾਰ ਕੇ ਜਿਹੜੇ ਵਾ ਕੰਡੇ ਤੇ ਚਾੜ੍ਹ ਕੇ ਵੀਰ ਜੀ ਦੇਣਾ।
ਅੱਛਾ।
ਹਾਂਜੀ, ਇਹ ਵੀਰ ਜੀ ਬਣੀ ਵੀ ਜੇ ਥੋੜੇ ਜਿਹੇ ਟਾਈਮ ਦੀ, ਜਾ ਕੇ ਕਿਸੇ ਦੇ ਘਰ ਨਿਕਲ ਆਵੇ ਕਿ ਉਹ ਕਿਸੇ ਦੀ ਕਿਸਮਤ ਆ ਵੀਰ ਜੀ।
ਤੋਰੋ ਫਿਰ।
20 ਕਿਲੋ ਵੀਰ ਜੀ ਦੁੱਧ ਸੱਜਰ ਗਾਂ ਕੱਢਦੀ ਰਹੀ ਹੈ।
ਅੱਛਾ, ਜਦੋਂ ਤਾਜੀ ਸੂਈ।
ਜਦੋਂ ਤਾਜੀ ਸੂਈ, ਜਿੱਦਣ ਨਾੜੂ ਤੇ ਬੱਚਾ, 20 ਕਿਲੋ ਕੱਢਦੀ ਰਹੀ ਆ।
ਠੀਕ ਹੈ।
ਹੁਣ ਮੁੱਲ ਵੀ ਵੀਰ ਜੀ ਜੇ ਮੰਨ ਲਓ ਬੱਚਾ ਉੱਚਾ ਤੇ ਬੱਚੇ ਉੱਚੇ ਦੇ ਹਿਸਾਬ ਨਾਲ ਹੀ ਕਰ ਦੇਣਾ ਨਾ।
ਠੀਕ ਆ।
ਹਾਂਜੀ, ਹਾਂਜੀ।
ਮਗਰ ਚਲੋ ਇਹਦੇ ਵੱਛੀ ਆ।
ਵੱਛੀ ਗਾਂ ਫੇਰ ਵੀਰ ਜੀ ਬਰੀਡ ਵਾਲੀ ਵੱਛੀ ਆ। ਇਹ ਵੀਰ ਜੀ ਸਾਂਭੀ ਨਹੀਂ ਕਿਸੇ ਨੇ, ਵੰਡ ਵੁੰਡ ਤੋਂ ਥੋੜੀ ਕੱਚੀ ਰਹੀ ਹੈ ਗਾਂ।
ਕਿ ਹੁਣ ਵੀ ਚਲੋ ਕੋਈ ਵੀਰ ਸਾਂਭ ਲੂਗਾ ਤੇ ਹੋ ਸਕਦਾ ਵੱਧ ਵੀ ਜਾਵੇ, ਬਾਕੀ ਉਤਰ ਇਹ ਆ ਵੀ ਭਾਰੇ ਪੱਲੇ ਦੀ ਆ ਗਾਂ।
ਵੱਡੀ ਵਹਿੜ ਆ। ਹੁਣ ਵੀਰ ਜੀ ਇੱਕ ਅੱਧੇ ਦਿਨ ਚ ਅਸੀਂ ਡੰਗਰ ਨੂੰ ਕੀ ਕਰ ਦੇਣਾ ਹੁੰਦਾ।
ਹਾਂਜੀ ਹਾਂਜੀ।
ਇਹ ਤਾਂ ਕਿਸੇ ਦੇ ਘਰ 4-5, 10 ਦਿਨ ਰਵੇ, ਚੰਗੀ ਤਰ੍ਹਾਂ ਸੇਵਾ ਸੂਵਾ ਹੋਵੇ, ਲੇਟੀ ਲੂਟੀ ਪਵੇ। ਵੇਖੋ ਕਿੱਡੀ ਵਾ ਢਾਂਚਾ ਵੱਡਾ ਵੀਰ ਜੀ ਵਹਿੜ ਦਾ।
ਸਟਰਕਚਰ ਜਿਹੜਾ ਚੰਗਾ ਹੈ ਇਸ ਤਰ੍ਹਾਂ। ਲੈ ਜਾਓ।
ਬਾਕੀ ਵੀਰ ਜੀ ਇਹ ਬਰੀਡ ਵਾਲੀਆਂ ਗਾਵਾਂ ਤੇ ਜਿਉਂ ਜਿਉਂ ਸੇਵਾ ਹੋਵੇ ਉਹ ਦੁੱਧੋਂ ਵੱਧਦੀਆਂ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਵਿੱਚ ਜੇ ਤੇ ਬੱਚਾ ਹੁੰਦਾ ਨਾੜੂ ਤੇ, ਫਿਰ ਤੇ ਗਾਂ ਤੁਹਾਨੂੰ ਪਤਾ ਕਿੰਨੇ ਦੀ, 80-85 ਹਜ਼ਾਰ ਦੀ ਗਾਂ ਸੀ।
ਹਾਂਜੀ। ਹਾਂਜੀ।
ਪਰ ਹੁਣ ਜਾਇਜ਼ ਦੇ ਦਈਏ, 40,000 ਦੀ ਦੇ ਦਈਏ।
ਕਿੰਨੇ ਦੀ? ਨਹੀਂ ਫਿਰ 40,000 ਦੀ ਨਹੀਂ ਦੇਣੀ।
ਹਾਂਜੀ, ਪਰ ਵੀਰ ਜੀ ਵੇਖੋ ਆ ਠੰਡੀ ਵਹਿੜ ਆ, ਇਹ ਕਿਹੜੀ ਵੀ ਕਿਸੇ ਦੇ ਘਰ ਜਾ ਲੱਤ ਮਾਰੂਗੀ ਜਾਂ ਕਿੰਜ ਆ ਕਿੰਜ ਨਹੀਂ।
ਛੋਟ ਕਰਨੀ 40,000 ਚੋਂ ਕਿੰਨੀ ਕਰਨੀ ਆ?
ਸੀਲ ਦੋ ਕਰ ਦਈਏ,
ਹੈਗੀ ਗੁੰਜਾਇਸ਼ ਹੋਰ ਕਿ ਠੀਕ ਆ?
1000 ਰੁਪਿਆ ਵੀਰ ਜੀ ਛੱਡ ਦਾਂਗੇ, 37,000 ਦੀ ਵਹਿੜ ਦੇ ਦਾਂਗੇ।
ਅੱਛਾ।
ਪਰ ਮੰਨ ਲਓ ਵੀਰ ਜੀ ਜੇ ਗੱਬਣ ਮੰਨ ਲਓ ਅਸੀਂ ਹੁਣ ਥੋੜਾ ਟਾਈਮ ਹੋਇਆ ਵਾ, ਥੋੜੇ ਕੁ ਦਿਨਾਂ ਨੂੰ ਚੈੱਕ ਹੋ ਗਈ ਤੇ ਤੋਕੜ ਗੱਬਣ ਅਸੀਂ 45-46 ਹਜ਼ਾਰ ਦੀ ਵਿਕਦੀ ਆ, ਤੇ ਜੇ ਮੰਨ ਲਓ ਤਿਆਰ ਹੋ ਗਈ ਫੇਰ 70-75 ਹਜ਼ਾਰ ਦੀ 80 ਦੀ ਵਹਿੜ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ,
ਦੁੱਧ ਦਾ ਮੁੱਲ ਨਹੀਂ, ਸੋਹਣ ਪੁਣੇ ਦਾ ਵਜਨ ਵਜੂਦ ਦਾ, ਮਗਰ ਫੇਰ ਵੱਛੀ ਗਾਂ ਤਿਆਰ ਹੋਈ ਨਹੀਂ ਕਿਸੇ ਦੀ।
ਮਗਰ ਵੀ ਵੱਛੀ ਆ।
ਹਾਂਜੀ ਹਾਂਜੀ
ਠੀਕ ਆ। ਤੇ ਆਹ ਸੱਜਰ ਸੂਈਆਂ ਆ ਗਈਆਂ ਦੋ ਗਾੜੀ।
ਹਾਂਜੀ, ਇਹ ਸੱਜਰ ਆ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ
ਇਹਦੇ ਕੋਲ ਵੀਰ ਜੀ 14 ਕਿਲੋ ਜਿਹੜਾ ਕੰਡੇ ਤੇ ਤੋਲਵਾ ਹੋਊਗਾ ਦੁੱਧ ਤਿਆਰ ਜਿਹੜਾ ਮੌਕੇ ਤੇ 14 ਕਿਲੋ ਦੁੱਧ ਹਜੇ ਵਧਣਾ ਭਾਜੀ, ਹਜੇ ਤੇ ਸੱਜਰ ਬਿਲਕੁਲ ਸੂਈ ਨਾੜੂ ਤੇ ਬਸ ਸੂਈ ਨੂੰ ਇਹਨੂੰ ਵੀਰ ਜੀ 6ਵਾਂ ਦਿਨ ਜੀ ਅੱਜ।
ਤਿਆਰ ਮੌਕੇ ਤੇ? ਅਜੇ ਤੇ ਦੁੱਧੋਂ ਵੱਧ ਜੂਗੀ। ਕਿੰਨੇ ਦਿਨਾਂ ਦੀ ਸੂਈ ਆ? ਛੇਵਾਂ ਦਿਨ ਆ।
ਵੱਛਾ ਜਿਹਦੇ ਮਗਰ ਵੀਰ ਜੀ ਸ਼ਾਹੀ ਵਾਲ, ਸ਼ਾਹੀ ਵਾਲ ਵੱਛਾ ਵੀਰ ਜੀ, ਸ਼ਾਹੀ ਵਾਲ ਟੀਕਾ ਲਵਾਇਆ ਵੀਰ ਹੁਣਾਂ, ਉਹ ਆਂਦੇ ਚੱਲ ਵੱਛੀ ਦੇ ਜੂਗੀ ਸ਼ਾਹੀ ਵਾਲ, ਤੇ ਹੁਣ ਵੱਛਾ ਦੇ ਦਿੱਤਾ।
ਤੇ ਇਹ ਦੁੱਧ ਕਿੰਨਾ ਕਰੀ ਜਾਊਗੀ? ਅੱਛਾ ਅੱਛਾ। ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਇਹ 15-18 ਕਿਲੋ ਦੁੱਧ ਕੱਢੂਗੀ ਕੋਈ ਸੇਵਾ ਵਾਲਾ, ਹੁਣ ਜਿਹੜਾ ਮੌਕੇ ਤੇ ਅਸੀਂ ਉਹ ਦੱਸਣੇ ਆ। ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ। 15 ਤੋਂ 18 ਦੇ ਵਿੱਚ ਜਿਹੜਾ ਕਹਿੰਦੇ ਵੀ ਦੁੱਧ ਕੱਢ ਸਕਦੀ ਆ ਸੇਵਾ ਦੇ ਹਿਸਾਬ ਨਾਲ।
ਬਾਕੀ ਵੀਰ ਜੀ ਹਵਾਨੇ ਦੀ ਬਣਾਵਟ ਆ ਵੇਖੋ, ਫੇਸ ਫੂਸ ਦੀ ਬਿਊਟੀ ਬੜੀ ਸੋਹਣੀ ਆ।
ਬਾਕੀ ਹੈਗੀ ਜਰਸੀ ਕ੍ਰੋਸ ਆ।
ਵੇਖੋ ਵੀਰ ਜੀ ਲੇਵਾ ਕਿੰਜ ਲੱਗਾ ਵੈੜ ਨੂੰ,
ਲੈ ਜਾਓ ਜੀ।
ਹਾਈਟ ਵੀਰ ਜੀ ਸੋਹਣੀ ਜਿੰਨੀ ਵੀ ਹੈਗੀ, ਸ਼ਕੀਨ ਵੱਛੀ ਆ, ਫੱਬ ਦੀ ਸੋਹਣੀ ਸੁਨੱਖੀ ਵੱਛੀ ਆ ਵੀਰ ਜੀ।
ਬਾਕੀ ਫੱਬਦੀ ਆ ਚਲੋ। ਹਾਂਜੀ।
ਸੂਆ ਵੀਰ ਜੀ ਪਹਿਲਾ ਜੇ, ਪਿਓਰ ਪਹਿਲਾ ਸੂਆ ਵੀਰ ਜੀ ਹੋਊਗੀ।
ਸੂਆ ਇਹਦਾ ਕਹਿੰਦੇ ਪਹਿਲਾਂ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ। ਬਾਕੀ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਆ।
ਪਸਮ ਘੇਰੇ ਵੀਰ ਜੀ ਹੋਰ ਸੋਹਣਾ ਕੱਢ ਜਾਂਦੀ।
ਹਾਂ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ।
ਹਾਂਜੀ, ਤੇ ਠੰਡੀ ਵੀਰ ਜੀ, ਇਹ ਨਹੀਂ ਕੋਈ ਗੱਲ ਹੀ ਨਹੀਂ ਤੇ ਠੰਡੀ ਆਹ ਵੇਖੋ, ਜੰਜ ਮਰਜੀ ਦੇ ਥੱਲੇ ਬਹੀ ਜਾਓ ਤੇ ਐਂ ਜੀ ਬਸ।
ਠੀਕ ਆ ਠੀਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਤੁਹਾਨੂੰ ਪਤਾ ਹੀ ਆ ਵਹਿੜਾਂ ਕਿਣੇ ਕਿਣੇ ਦੀਆਂ ਬਾਹਰ ਚੰਗੀਆਂ ਵਹਿੜਾਂ ਵਿਕਦੀਆਂ। ਹੁਣ ਮੰਨ ਲਓ 14-15 ਕਿਲੋ ਹੁਣ ਦੁੱਧ ਆ ਤੇ ਦੁੱਧ ਜਦੋਂ ਕਰ ਗਈ ਤੇ ਹੋਰ ਤੁਹਾਨੂੰ ਪਤਾ ਡਿਮਾਂਡ ਵੱਧ ਜਾਣੀ ਹੈ।
ਹਾਂਜੀ ਹਾਂਜੀ।
ਮੁੱਲ ਵੀਰ ਜੀ ਜੀਤ ਕਰਦਾ ਵੱਛੀ 65 ਦੀ ਵੇਚ ਦਈਏ, 60 ਦੀ ਦੇ ਦਈਏ, ਪੂਰੇ 55,000 ਦੀ ਵੀਰ ਜੀ ਵੱਛੀ ਦੇ ਦਾਂਗੇ।
ਅੱਛਾ, ਕਰ ਦੋ ਛੋਟ ਛਾਟ ਹੋਰ। ਅੱਛਾ,
ਹਾਂਜੀ, ਬਾਕੀ ਵੀਰ ਜੀ ਸੱਜਰ ਸੂਈ ਆ, ਇਹ ਦਿਨੋਂ ਦਿਨ ਵਧਣੀ ਆ।
ਬਾਕੀ ਚਲੋ ਕੱਦ ਵਜਨ ਇਹਦਾ ਵੀ ਚੰਗਾ ਆ,
ਵਜਨ ਵੁਜਨ ਵਾਲੀਆਂ ਵੀਰ ਜੀ ਵੱਡੀਆਂ ਵੱਛੀਆਂ ਆ, ਇਹ ਨਹੀਂ ਵੀ ਮੰਨ ਲਓ ਛੋਟੀਆਂ ਆ।
ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਪੂਰੇ ਵੀਰ ਜੀ 52,000 ਦੀ ਵੈੜ ਦੇ ਦਾਂਗੇ, 52,000 ਦੀ ਦੇ ਦਾਂਗੇ।
ਅੱਛਾ, 52 ਦੀ। ਠੀਕ ਹੈ ਜੀ।
ਹਾਂਜੀ ਹਾਂਜੀ। ਆ ਵੀਰ ਜੀ ਸੱਜਰ ਸੂਈ, ਸਵੇਰੇ ਸੂਈ ਮਨੇਰੇ 2 ਵਜੇ, 2 ਵਜੇ ਸੂਈ, ਹਾਜ਼ਰ ਪਈ ਜੇ।
ਤੇ ਹੁਣ ਅੱਛਾ, ਅੱਜ ਇਹਦੇ ਤੇ ਪ੍ਰੋਪਰ ਪਾਤੀ ਆ ਤੇ ਲਾਗੇ ਡਾਕਟਰ ਸਾਹਿਬ ਆਪਣੇ ਧਿਆਨ ਰੱਖਣ ਦੇ ਆ ਜੇਰ ਦਾ।
ਹਾਂਜੀ ਹਾਂਜੀ, ਹਾਜ਼ਰ ਪਈ। ਹਾਂਜੀ ਹਾਂਜੀ
ਠੀਕ ਹੈ, ਆਪਣੇ ਡਾਕਟਰ ਸਾਹਿਬ ਦੇ ਹੈਲਪਰ ਆ ਨਾਲ।
ਹਾਂਜੀ।
ਅੱਜ
ਆਹ ਵੇਖੋ ਵੀਰ ਜੀ ਲੇਵਾ ਵੈੜ ਨੂੰ ਲੱਗਾ, ਪਹਿਲਾ ਸੂਆ ਵੈੜ ਜੀ।
ਥਾਂ ਥੁਣ ਵੇਖੋ ਵੱਛੀ ਨੂੰ ਪਹਿਲਾਂ ਨੂੰ ਕਿੰਨਾ ਵਿਰਲਾ ਲੱਗਿਆ।
ਪਹਿਲਾ ਸਵਾਈ ਇਹ ਸੂਈ ਆ ਤੇ ਥਣ ਇਹਦੇ ਕੋ ਆਪਾਂ ਦੇਖ ਸਕਦੇ ਕਾਫੀ ਚੰਗਾ ਲੱਗਾ ਹੈ।
ਇਹ ਵੀਰ ਜੀ ਜਾਂ 4 ਦੰਦ ਜਾਂ 6 ਦੰਦ ਵੱਛੀ ਹੋਊਗੀ, ਤੇ ਚੈੱਕ ਨਹੀਂ ਦੰਦ ਕੀਤੇ, ਉਹ ਵੀ ਕਰਕੇ ਵੀਰ ਨੂੰ ਦੱਸ ਦਾਂਗੇ।
ਅੱਛਾ, ਚੈੱਕ ਨਹੀਂ ਕੀਤੇ ਦੰਦ।
ਆਹ ਵੇਖੋ ਵੀਰ ਜੀ ਵੱਛੀ ਮਗਰ ਦੇ, ਮਗਰ ਵੱਛੀ ਆ ਵੇਖੋ, ਬਿਲਕੁਲ ਆਹ ਵੇਖੋ ਲਹੂ ਵਾਲਾ ਨਾੜੂ ਆ ਵੇਖੋ, ਗਿੱਲਾ ਬੱਚਾ ਇਹਦੇ।
ਅੱਛਾ, ਇਹਦੇ ਮਗਰ ਵੀ ਵੱਛੀ ਆ ਗਈ। ਅੱਛਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਵੀਰ ਜੀ?
ਪੂਰੀ ਵੱਡੀ ਵੀਰ ਜੀ ਵੈੜ ਆ, ਇਹ ਨਹੀਂ ਵੀ ਛੋਟੀ ਆ, ਪੂਰੀ ਵੱਡੀ।
ਹਾਂਜੀ,
ਦੁੱਧ ਵੀਰ ਜੀ ਇਹ ਹੁਣ ਤੇ ਮੰਨ ਲਓ ਰਾਤ ਦੀ ਸੂਈ ਆ ਵੀਰ ਜੀ, ਹੁਣ 1.5 ਕਿਲੋ 2 ਕਿਲੋ ਬੋਲਾ ਚੋਇਆ ਆ ਦੁੱਧ ਤੇ ਹਜੇ ਤੇ ਮੰਨ ਲਓ ਚੋਈ ਜਾਈ ਥੋੜੀ ਬਹੁਤੀ ਦੁੱਧ ਤੇ 4-5 ਦਿਨ ਹਜੇ ਆਪਾਂ ਗਾਂ ਖਾਲੀ ਨਹੀਂ ਕਰਦੇ, ਕਿਉਂ ਵੀ ਬੋਲੇ 'ਚ ਆ, ਬੋਲੇ 'ਚ ਕੋਈ ਵੀ ਨਹੀਂ ਕਰਦਾ ਵੀਰ ਭਰਾ।
ਠੀਕ ਹੈ ਜੀ। ਪਾਸ। ਹਾਂਜੀ, ਕਿੰਨਾ ਕੁ ਅੰਦਾਜ਼ਾ ਜਿਹਾ ਕੱਢੀ ਜਾਊਗੀ?
ਦੁੱਧ ਵੀਰ ਜੀ 14-15 ਕਿਲੋ ਇਹਨੂੰ ਕੀ ਆਂਦਾ, ਇਹੋ ਜਿਹਾ ਲੇਵਾ ਲੱਗਾ।
ਠੀਕ ਆ।
ਹਾਂਜੀ ਹਾਂਜੀ, ਦੁੱਧ ਸਾਫ ਸਾਫ ਵੀਰ ਜੀ, ਥਣ ਚੰਗਾ ਤੇ ਚਵਾ ਸਾਫ ਹੀ ਹੋਣਾ ਜੀ।
ਤੇ ਉਹ ਤਰ੍ਹਾਂ ਚਵਾ ਚੂ ਸਾਫ਼ ਨਿਕਲਿਆ ਪੂਰਾ? ਥਣ ਥਣ ਕਹਿੰਦੇ ਚੈੱਕ ਕਰ ਲਏ ਇੱਕ ਵਾਰੀ, ਥੋੜਾ ਕੁ ਦੁੱਧ ਚੋਇਆ, ਫਿਕਸ ਜੇ ਬਹਾਨਾ ਵਾ ਇਹਦਾ।
ਐ ਕੱਲਾ ਕੱਲਾ ਵੀਰ ਜੀ ਥਣ ਗੁੱਟ ਗੁੱਟ ਤੇ ਲੱਗਾ ਤੇ।
ਲੈ ਜਾਓ ਜੀ।
ਗਾਵਾਂ ਦੇ ਵੀਰ ਜੀ ਯੂਪੀ ਤੱਕ ਘੱਲ ਛੱਡੀਆਂ ਪਹਿਲਾਂ ਤੇ, ਹੁਣ ਤੇ ਚਲੋ ਮਈਆਂ ਲਿਆਈ ਦੀਆਂ ਆ, ਗਾਵਾਂ ਤੇ ਯੂਪੀ ਤੱਕ ਘੱਲਤੀਆਂ ਮੇਰਠ ਤੱਕ।
ਅੱਛਾ ਜੀ, ਠੀਕ ਆ। ਬਾਕੀ ਅਜੇ ਤਾਜੀ ਸੂਈ ਆ, ਕੋਈ ਬਹੁਤੀਆਂ ਭਲਾਵਾਂ ਨਹੀਂ ਹੈਗੀਆਂ ਹਵਾਨੇ ਤੇ, 19 21 ਜੀਆਂ ਭਲਾਵਾਂ।
ਵੇਖ ਲਓ ਪਹਿਲਾਂ ਨੂੰ ਵੱਛੀ ਨਹੀਂ ਤੇ ਭਲਾਣਾ ਤੁਹਾਨੂੰ ਪਤਾ ਡੰਗਰ ਭਰਿਆ ਹੁੰਦਾ, ਮਾਸਾ ਭਰਨੀ ਜਿੰਨਾ ਵੀ ਹੈਗਾ ਲੇਵਾ ਦੁੱਧ ਵਾਲਾ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਕਰਦੀ ਹੈ, ਗਿਰ ਵੱਛੀ ਵੀਰ ਜੀ ਦੇ ਮਗਰ। ਇਹ ਵੀਰ ਜੀ ਵੱਛੀ ਦੇ ਦਈਏ 45,000 ਦੀ।
ਨਹੀਂ, ਫਿਰ 45 ਦੀ ਨਹੀਂ ਦੇਣੀ, ਇੱਕੋ ਗੱਲ ਕਰੀਏ ਫਿਰ।
ਹਾਂਜੀ, ਵੱਛੀ ਬੜੀ ਚੰਗੀ ਜੇ ਵੀਰ ਜੀ, ਇਹੋ ਜਿਹੀ ਤੇ 2 ਮਹੀਨੇ ਚੋ ਕੇ ਫੇਰ ਵੇਚ ਛੱਡੀ ਦੀ, ਜਿੰਨਾ ਕੁ ਆਪਾਂ ਮੁੱਲ ਕਰਨਾ ਤੇ 2
ਸਿਰਫ ਪਤਲੀ ਪਤਲੀ ਜੇ, ਪਤਲੀ ਪਤਲੀ ਜੇ ਵੀਰ ਜੀ।
ਇਹ ਆ,
ਮਹੀਨਿਆਂ ਨੂੰ ਵੀਰ ਜੀ ਮੁੱਲ ਇਹੋ ਜਿਹਾ ਕਰ ਦੇਣਾ, 2 ਮਹੀਨਿਆਂ ਨੂੰ ਫੇਰ ਓਨੇ ਦੀ ਵਿਕਣੀ ਚਾਹੀਦੀ ਏ।
ਠੀਕ ਆ।
ਹਾਂਜੀ ਹਾਂ, ਲੱਪੇ ਜੇ ਵੀਰ ਜੀ ਥੋੜੀ ਜੀ।
ਇਹ ਆ ਵੀ ਸਰੀਰੋਂ ਕਾਰੀ ਆ, ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਆਹ ਵੇਖ ਲਓ, ਹਜੇ ਤੇ ਪੁੜੇ ਵੀ ਨਹੀਂ ਵੀਰ ਜੀ ਪੂਰੇ ਚੁੱਕੇ ਆ, ਪੁੜੇ ਐ ਚੁੱਕੇ ਵਿੱਚ।
ਹਾਂਜੀ ਹਾਂਜੀ। ਇੱਕੋ ਗੱਲ ਕਰੀਏ ਫਿਰ, 40,000 ਚ ਛੋਟ ਕਰ ਦੋ, ਕਿੰਨੀ ਕਰਨੀ ਜੀ?
ਇੱਕੋ ਕਰ ਦਈਏ, ਨਹੀਂ 40 ਦੀ ਨਹੀਂ ਜਾਣੀ ਵੀਰ ਜੀ, ਚਲੋ 42 ਦੀ ਦੇ ਦਾਂਗੇ।
ਨਹੀਂ, ਫਿਰ ਹੋ ਜਾਣੀ ਆ।
ਹਾਂਜੀ, ਤੁਸੀਂ ਤੇ 5 7 ਇਕੱਠਾ ਹੀ ਡਾਤਾ ਤੇ
ਇਹ 40 ਛੱਡ ਕੇ
ਤੁਸੀਂ ਤੇ ਚੋਰਾਂ ਵਾਂਗ ਪਕਾ,
38 ਦੀ ਹੋ ਜਾਣੀ ਆ, 40 ਦੀ ਵੀ ਨਹੀਂ ਹੋਣੀ, 38 ਦੀ ਹੋ ਜਾਣੀ ਆ।
ਨਹੀਂ 38 ਦੀ ਨਹੀਂ ਜਾਣੀ।
ਤੁਸੀਂ ਤੇ
2 ਮਹੀਨਿਆਂ ਨਾਲ ਫੇਰ ਹੀ ਇੰਨੇ ਦੀ ਵਿਕਣੀ ਆ।
ਚਲੋ ਵੀਰ ਜੀ 40 ਦੀ ਦੇ ਦਾਂਗੇ ਫਿਰ।
ਨਹੀਂ, ਫਿਰ 38 ਦੀ ਜਾਣ ਦੋ ਫਿਰ।
ਹਾਂਜੀ, ਚਲੋ 38 ਦੀ ਵੀਰ ਜੀ ਦੇ ਦਾਂਗੇ ਪੂਰੇ ਦੀ ਵੱਛੀ। ਬਾਕੀ ਵੱਡੀ ਸੱਜਰ ਸੂਈ ਐ, ਗਿੱਲੀ ਵੱਛੀ ਹੈ ਜੇ ਤੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਮੱਝ ਰਹਿ ਗਈ ਆ।
ਹਾਂਜੀ ਹਾਂਜੀ, ਮੱਝ ਦੇ ਮਗਰ ਕੱਟੀ ਜੇ ਵੀਰ ਜੀ।
ਕੱਟੀ ਆ ਮਗਰ ਹਨਾ?
ਹਾਂਜੀ ਹਾਂਜੀ, ਵੇਖੋ ਵੀਰ ਜੀ ਦਾ ਵੀ ਲੇਵਾ। ਇਹ ਮੈਂ ਵੀਰ ਜੀ ਲੈਂਟਰ ਥੱਲੇ ਰਹੀ, ਥੋੜੀ ਲਾਲ ਭਾਅ ਮਾਰਦੀ ਜੇ।
ਠੀਕ ਆ।
ਹਾਂਜੀ ਹਾਂਜੀ, ਮਗਰ ਕੱਟੀ ਵੇਖੋ ਕਿੱਡੀ ਬਰੀਡ ਚ ਜੇ ਵੀਰ ਜੀ, ਉੱਚਾ ਬੱਚਾ ਥੋੜਾ ਜਿਹਾ।
ਤਾਂ ਉੱਚਾ ਬੱਚਾ ਆ ਮਗਰ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ 8 ਕਿਲੋ ਹੋਊਗਾ ਹੁਣ।
8 ਕਿਲੋ ਹੈਗਾ ਜੇ।
ਮੈਂ ਨਾ ਕੰਡੇ ਵਾਲਾ ਵੀਰ ਜੀ, ਦੋ ਟਾਈਮ ਕੋ ਚੋ ਕੇ ਮੇਰੇ ਘਰੋਂ ਖੜੇ।
ਸੂਆ ਕਿੰਨਾ ਇਹਦਾ?
ਸੂਆ ਪਹਿਲਾ ਜੀ।
ਪਹਿਲਾ ਸੂਆ ਹੀ।
ਹਾਂਜੀ ਹਾਂਜੀ,
ਤੋਰੋ ਫਿਰ ਇੱਕ ਵਾਰੀ ਨੂੰ। ਇਹ ਅੰਦਰ ਹੀ ਰਹੀ ਹੈ, ਉਹਦੇ ਕਰਕੇ ਥੋੜਾ ਜਿਹਾ ਇਹਦਾ ਰੰਗ ਬਦਲਿਆ ਬਦਲਿਆ ਜਿਹਾ ਵਾ।
ਲੇਵੇ ਦੀ ਵੀਰ ਜੀ ਬਣਾਵਟ ਵੇਖੋ ਕਿੱਡੀ ਸੋਹਣੀ ਜੀ।
ਬਾਕੀ ਇਹ ਆ ਵੀ ਚਲੋ ਥੱਲਿਓਂ ਸਾਫ਼ ਹੈ। ਲੈ
ਵੀਰ ਜੀ ਚਵਾ ਤੇ ਇੰਨਾ ਕੁ ਠਾਹ ਲੱਗਾ ਨਾ ਇਹਨੂੰ। ਆ ਵੇਖੋ ਵੀਰ ਜੀ, 12 ਕਿਲੋ ਵੀਰ ਜੀ ਸੱਜਰ ਨੇ ਦੁੱਧ ਕੱਢਿਆ ਜਿੰਨੇ।
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਮਿਲਕ ਵੇਨ ਵੇਖ ਲਓ ਵੀਰ ਜੀ, ਇਹ
ਤਾਜੀ ਤਾਜੀ ਸੂਈ ਨੇ ਕਿੰਨਾ ਕੱਢਿਆ ਦੁੱਧ?
12 ਕਿਲੋ ਵੀਰ ਜੀ, ਤੇ ਹੁਣ ਵੀਰ ਜੀ 8 ਕਿਲੋ ਆ।
ਅੱਛਾ।
ਇਹ ਵੀਰ ਜੀ ਬਣੀ ਵੀ ਹੈਗੀ, ਆਪਾਂ ਗਰੰਟੀ ਨਹੀਂ ਦਿੰਦੇ।
ਅੱਛਾ। ਅੱਛਾ।
ਜਾਂ ਜੇ ਘਰ ਵਾਲਿਆਂ ਆਪਾਂ ਨੂੰ ਦੱਸਿਆ ਉਂਝ, ਬਾਕੀ ਮੈਂ ਤਾਂ ਪਿੰਡਾਂ ਕੋਲ ਨਿਕਲ ਵੀ ਸਕਦੀ ਜੇ, ਤੇ ਬਾਕੀ ਕੋਈ ਆਪਾਂ ਹੁਣ ਖਾਲੀ ਕਰਕੇ ਦੇਣੀ ਆ, ਦੁੱਧ ਦੇ ਹਿਸਾਬ ਨਾਲ ਹੁਣ ਦੇਣੀ ਆ।
ਮੁੱਲ ਫਿਰ ਇਹਦਾ?
ਮੁੱਲ ਵੀਰ ਜੀ, ਮੁੱਲ ਜਿੰਨਾ ਮਰਜ਼ੀ ਹਾਂ ਨਾ 67,000 ਦੀ ਦੇ ਦਾਂਗੇ ਝੋਟੀ, 67 ਦੀ ਦੇ ਦਾਂਗੇ ਵੀਰ ਜੀ।
ਅੱਛਾ, 67,000 ਦੀ।
ਹਾਂਜੀ, 67 ਦੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਬਾਕੀ ਵੀਰ ਜੀ 4-5 ਹਜ਼ਾਰ ਦੀ ਤੇ ਮਗਰ ਕੱਟੀ ਆ ਤੇ। ਹਾਂਜੀ ਹਾਂਜੀ, ਮੌਕੇ ਤੇ ਕੋਈ ਨਹੀਂ, ਥੋੜਾ ਬਹੁਤਾ ਹੀ ਵੀਰ ਜੀ ਹੋਣਾ ਹੁਣ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਮਿਲਦੀ ਆ ਤੇਰਾ ਕੱਟੀ ਤੇ ਦੋਵੇਂ ਟਾਈਮ?
ਮੈਂ ਨਾ ਦੋਵੇਂ ਟਾਈਮ ਕੱਟੀ ਤੇ ਮੇਰੇ ਘਰੋਂ ਕੋ ਚੋ ਕੇ ਖੜੇ, ਜੇ ਕਿਸੇ ਦੇ ਘਰ ਜਾ ਕੇ ਵੀ ਨਾ ਕੱਟੀ ਤੇ ਮਿਲੇ ਤੇ ਮੈਂ ਮੱਝ ਵਾਪਸ ਲੈ ਲਾਂਗਾ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।